ਇਹੋ ਜਿਹੇ ਲੋਕ ਐਮਐਲਏ, ਐਲਓਪੀ, ਐਮਪੀ ਬਣਨ ਦੇ ਲਾਇਕ ਨਹੀਂ ਕਿ ਜਿਨ੍ਹਾਂ ਨੂੰ ਆਪਣੀ ਬੋਲੀ ਤੇ, ਆਪਣੇ ਆਪ ਤੇ, ਆਪਣੇ ਗੁੱਸੇ ਤੇ ਕੰਟਰੋਲ ਨਹੀਂਗਾ। ਦੇਖ ਕੇ ਅੱਜ ਹੈਰਾਨ ਆ ਜਿਸ ਤਰੀਕੇ ਨਾਲ ਖਬਰਾਂ ਜੋ ਨਿਕਲ ਕੇ ਪੰਚਾਇਤੀ ਇਲੈਕਸ਼ਨਾਂ ਚ ਆ ਰਹੀਆਂ। ਇੱਕ ਤਾਂ ਇਹ ਇੰਡੀ ਅਲਾਇੰਸ ਦੋਨੋਂ ਇਕੱਠੇ ਆ, ਡਰਾਮਾ ਕਰ ਰਹੇ ਆ। ਦੂਜਾ ਇਹ ਜਿੰਨੇ ਵੱਡੇ ਲੀਡਰ ਜੋ ਕੱਲ ਦੇਖਿਆ ਏ, ਇਹ ਮੈਸੇਜ ਕੀ ਦੇ ਰਹੇ ਆਪਾਂ? ਪ੍ਰਧਾਨ ਜੀ, ਆਪੋਜੀਸ਼ਨ ਲੀਡਰ, ਬੜੇ ਬੜੇ ਹੋਰ, ਉਹਨਾਂ ਨੂੰ ਤਾਂ ਮੈਂ ਖੈਰ ਨਾਂ ਹੀ ਨਹੀਂ ਲੈਣਾ ਚਾਹੁੰਦਾ। ਜੋ ਗੁਰਦਾਸਪੁਰ ਦੇ ਵਿੱਚ ਇੱਕ ਆਫੀਸਰ, ਇੱਕ ਡਿਪਟੀ ਕਮਿਸ਼ਨਰ, ਉਹਦੇ ਨਾਲ ਕਿਸ ਤਰੀਕੇ ਨਾਲ ਭੱਦੀ ਸ਼ਬਦਾਵਲੀ ਵਰਤ ਰਹੇ ਆ, ਮੈਂ ਹੈਰਾਨ ਆ। ਜੇ ਇਹੋ ਜਿਹੇ ਲੀਡਰ ਇਹ ਲੋਕ ਇਹਨਾਂ ਨੂੰ ਜਿਹੜਿਆਂ ਨੂੰ ਚੁਣਦੇ ਆ, ਮੈਂ ਕਹਿੰਦਾ ਉਹਨਾਂ ਲਈ ਵੀ ਕੱਲ ਹੈਰਾਨਗੀ ਹੋਊਗੀ। ਉਹ ਡੀਸੀ ਨੂੰ ਕਹਿ ਰਹੇ ਆ, ਯਾਰ ਡੀਸੀ ਤਾਂ ਇੱਕ ਸਾਡੇ ਲਈ ਇੱਕ ਲੋਕਾਂ ਦੇ ਕੰਮ ਕਰਨ ਲਈ ਉਹ ਲੱਗੇ ਹੁੰਦੇ ਆ, ਤੇ ਤੁਸੀਂ ਧਮਕਾ ਰਹੇ ਹੋ ਜਾ ਕੇ ਉਹਨਾਂ ਨੂੰ, ਧਮਕੀਆਂ ਦੇ ਰਹੇ ਹੋ। ਇਸ ਕਰਕੇ ਮੈਂ ਤਾਂ ਇਹ ਕਹੂੰਗਾ ਵੀ ਇਹਦੇ ਉੱਤੇ ਇਲੈਕਸ਼ਨ ਕਮਿਸ਼ਨ ਨੂੰ ਅਫਸਰਾਂ ਨੂੰ ਧਮਕਾਉਣ ਦੇ ਲਈ, ਕਿਉਂਕਿ ਆਮ ਆਦਮੀ ਤੇ ਇਕੱਠੇ ਹੀ ਨੇ, ਇਹ ਤਾਂ ਰਲੇ ਹੋਏ, ਇਹਨਾਂ ਨੇ ਤਾਂ ਕੁਝ ਕਰਨਾ ਨਹੀਂ, ਪਰ ਮੈਂ ਜ਼ਰੂਰ ਕਹੂੰਗਾ ਵੀ ਇਸ ਇਲੈਕਸ਼ਨ ਕਮਿਸ਼ਨ ਨੂੰ ਇਹ ਤੇ ਜਲਦੀ ਤੋਂ ਜਲਦੀ ਜਿਹੜਾ ਇੱਕ ਅਫਸਰਾਂ ਨੂੰ ਧਮਕਾਇਆ ਗਿਆ, ਅਫਸਰਾਂ ਨੂੰ ਇਹ ਕਿਹਾ ਗਿਆ ਵੀ ਤੇਰੇ ਬਾਪ ਦਾ ਦਫ਼ਤਰ, ਇਸ ਤਰੀਕੇ ਨਾਲ ਇੱਕ ਜੇ ਆਈਏਐਸ ਆਫੀਸਰ ਤੇ ਵੀ ਜੇ ਇਲੈਕਸ਼ਨ ਕਮਿਸ਼ਨ ਇਹ ਤੋਹੀਨ ਇੱਕ ਮਤਲਬ ਜਿਹੜੇ ਆਪਣੇ ਆਪ ਨੂੰ ਕਹਿੰਦੇ ਹੁਣ ਵੀ ਸਾਡੇ ਜਿਹੜਾ ਸਿਆਣਾ ਹੀ ਨਹੀਂ ਕੋਈ, ਉਹਨਾਂ ਦੀ ਬੋਲੀ, ਉਹਨਾਂ ਦੀ ਭਾਸ਼ਾ, ਮੈਨੂੰ ਤੁਸੀਂ ਦੱਸ ਦਿਓ ਵੀ ਉਹ ਸੱਭਿਅਕ ਸੀ? ਇਹ ਗੱਲਾਂ ਚੰਗੀਆਂ ਹੈ ਵੀ ਤੇਰੀ ਐਸੀ ਤੈਸੀ ਦੇ ਦਾਂਗੇ, ਤੈਨੂੰ ਐ ਬਣਾ ਦਾਂਗੇ, ਤੈਨੂੰ ਆਹ ਬਣਾ ਦਾਂਗੇ, ਸਾਡੀ ਸਰਕਾਰ ਆ ਗਈ ਉਦੋਂ ਬਾਅਦ ਤੈਨੂੰ ਦੇਖਾਂਗੇ। ਕਰ ਕੀ ਰਹੇ ਆ ਇਹ? ਕੀ ਗੁੰਡਾਗਰਦੀ ਕਰ ਰਹੇ ਆ? ਇਸ ਕਰਕੇ ਇਹਨਾਂ ਦੇ ਉੱਤੇ ਬਹੁਤ ਸਖਤ ਕਾਰਵਾਈ, ਜਿੰਨੇ ਵੀ ਲੋਕ ਉੱਥੇ ਐਮਐਲਏ ਜਾਂ ਜਿਹੜੇ ਵੀ ਲੋਕ ਬੈਠੇ ਸੀ ਉੱਥੇ, ਉਹਨਾਂ ਤੇ ਇਲੈਕਸ਼ਨ ਕਮਿਸ਼ਨ ਨੂੰ ਬਹੁਤ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਮੈਂ ਤਾਂ ਇਹ ਕਹੂੰਗਾ ਵੀ ਇਹੋ ਜਿਹੇ ਲੋਕ ਐਮਐਲਏ, ਐਲਓਪੀ, ਐਮਪੀ ਬਣਨ ਦੇ ਲਾਇਕ ਨਹੀਂ ਕਿ ਜਿਨ੍ਹਾਂ ਨੂੰ ਆਪਣੀ ਬੋਲੀ ਤੇ, ਆਪਣੇ ਆਪ ਤੇ, ਆਪਣੇ ਗੁੱਸੇ ਤੇ ਕੰਟਰੋਲ ਨਹੀਂਗਾ। ਉਹ ਲੋਕਾਂ ਨੂੰ ਕੀ ਸੇਧ ਦੇਣਗੇ ਬਈ? ਉਹ ਲੋਕਾਂ ਨੂੰ ਕੀ ਸਿਖਾਉਣਗੇ? ਇਸ ਕਰਕੇ ਇਹ ਇਹੋ ਜਿਹੇ ਲੀਡਰਾਂ ਦਾ, ਇਹਨਾਂ ਦਾ ਸਮਾਜ ਦੇ ਵਿੱਚ ਵੀ ਜੋ ਇਹ ਗੰਦ ਜ਼ਹਿਰ ਘੋਲ ਰਹੇ ਆ, ਇਹਨਾਂ ਨੂੰ ਇਲੈਕਸ਼ਨ ਕਮਿਸ਼ਨ ਨੂੰ ਸਬਕ ਸਿਖਾਉਣਾ ਚਾਹੀਦਾ। ਇਹੋ ਜਿਹੇ ਲੋਕ ਬਿਲਕੁਲ ਵੀ ਇਹੋ ਜਿਹੀ ਹਿੰਮਤ ਨਾ ਕਰਨ ਵੀ ਉਹ ਇਹੋ ਜਿਹੀਆਂ ਗੱਲਾਂ ਜਿਹੜੀਆਂ ਏ ਸਮਾਜ ਦੇ ਵਿੱਚ ਉਹਨਾਂ ਦੀਆਂ ਆਉਣ। ਇਹ ਤਾਂ ਡਰਪੋਕ ਲੋਕ ਨੇ ਜਿਹੜੀਆਂ ਇਹੋ ਜਿਹੀਆਂ ਗੱਲਾਂ ਕਰਦੇ ਆ, ਕਾਇਰ ਨੇ, ਮੈਂ ਕਮਜ਼ੋਰ ਨੇ ਜਿਹੜੇ ਡਰਾਉਂਦੇ ਆ, ਆਪਣੇ ਅਹੁਦਿਆਂ ਨਾਲ ਡਰਾਉਂਦੇ ਆ। ਇਹਨਾਂ ਨੂੰ ਅਹੁਦੇ ਮਿਲਣੇ ਹੀ ਨਹੀਂ ਚਾਹੀਦੇ। ਧੰਨਵਾਦ।